ਸਾਰੇ ਭੈਣ ਭਰਾਵਾਂ ਨੂੰ ਜੈ masih ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯਿਸ਼ੂ ਮਸੀਹ ਨੇ ਕਿਹਾ ਕਿ ਪਵਿੱਤਰ ਗ੍ਰੰਥਾਂ ਨੂੰ ਧਿਆਨ ਨਾਲ ਪੜ੍ਹੋ, ਇਹ ਪੁਸਤਕਾਂ ਮੇਰੇ ਬਾਰੇ ਗਵਾਹੀ ਦਿੰਦੀਆਂ ਨੇ। ਹਾਲੇਲੂਇਆ। ਵੇਖੋ, ਪ੍ਰਭੂ ਦੀ ਪ੍ਰਚਾਰ ਦੀ ਯਾਤਰਾ ਦੇ ਦੌਰਾਨ ਇੱਕ ਟੋਲਾ ਫਰੀਸੀਆਂ ਦਾ ਪ੍ਰਭੂ ਦੇ ਵਿਰੋਧ ਦੇ ਵਿੱਚ ਸਦਾ ਖੜਦਾ ਸੀ। ਕਿਉਂ ਖੜਦਾ ਸੀ? ਕਿਉਂਕਿ ਉਹਨਾਂ ਨੇ ਸਾਰੀ ਆਪਣੀ ਆਸ ਕਿਹਦੇ ਤੇ ਲਾ ਕੇ ਰੱਖੀ ਸੀ? ਮੂਸਾ ਦੇ ਉੱਤੇ। ਮੂਸਾ ਦੇ ਉੱਤੇ ਕਿਉਂ ਆਸ ਲਾ ਕੇ ਰੱਖੀ? ਕਿਉਂਕਿ ਬਿਵਸਥਾ ਦੀ ਜਿਹੜੀ ਪੁਸਤਕ ਪੰਜ ਕਿਤਾਬਾਂ ਸੀ, ਉਹ ਕਿੰਨੇ ਦਿੱਤੀਆਂ ਸੀ? ਖੁਦਾ ਨੇ ਮੂਸਾ ਦੇ ਕੋਲੋਂ ਲਿਖਵਾਈਆਂ ਸੀ। ਹਾਲੇਲੂਇਆ। ਵੇਖੋ, ਲਿਖਣ ਵਾਲਾ ਵੱਡਾ ਨਹੀਂ ਹੁੰਦਾ, ਲਿਖਾਉਣ ਵਾਲਾ ਵੱਡਾ ਹੁੰਦਾ ਹੈ। ਹਾਲੇਲੂਇਆ। ਤੇ ਉਹ ਆਪਣੀ ਸਾਰੀ ਆਸ ਮੂਸਾ ਦੇ ਉੱਤੇ ਲਾ ਕੇ ਬੈਠੇ ਸੀ। ਉਹ ਪ੍ਰਭੂ ਉਹਨਾਂ ਨੂੰ ਗੱਲਾਂ ਕਰਦਾ ਹੁੰਦਾ ਕਿ ਮੈਂ ਹੀ ਮੂਸਾ ਨੂੰ ਸਾਰੀਆਂ ਇਹ ਚੀਜ਼ਾਂ ਲਿਖਵਾਈਆਂ ਆ। ਤੇ ਉਹ ਉਹ ਕਹਿੰਦੇ ਹੁੰਦੇ ਕਿ ਅਸੀਂ ਮੂਸਾ ਦੇ ਚੇਲੇ ਆ, ਪਰ ਤੇਰੇ ਚੇਲੇ ਅਸੀਂ ਨਹੀਂ ਬਣਨਾ। ਵੇਖੋ, ਪ੍ਰਭੂ ਨੇ ਉਹਨੂੰ ਕਿਹਾ ਕਿ ਨਾ ਤੁਸੀਂ ਮੈਨੂੰ ਜਾਣਦੇ ਜੇ ਤੇ ਨਾ ਤੁਸੀਂ ਮੇਰੇ ਪਿਤਾ ਨੂੰ ਜਾਣਦੇ ਜੇ, ਨਾ ਤੁਸੀਂ ਕਦੀ ਉਹਨੂੰ ਵੇਖਿਆ ਆ ਤੇ ਨਾ ਤੁਸੀਂ ਉਹਦੀ ਕਦੇ ਆਵਾਜ਼ ਸੁਣੀ ਆ, ਕਿਉਂਕਿ ਉਹਨਾਂ ਨੇ ਕੁਝ ਵੀ ਇਹੋ ਜਿਹਾ ਮਹਿਸੂਸ ਨਹੀਂ ਕੀਤਾ। ਉਹ ਸਿਰਫ ਮੂਸਾ ਦੇ ਉੱਤੇ, ਭਾਵ ਕਿ ਇੱਕ ਇਨਸਾਨ ਦੇ ਉੱਤੇ ਵਿਸ਼ਵਾਸ ਰੱਖ ਕੇ ਬੈਠੇ ਸੀ। ਹਾਲੇਲੂਇਆ। ਪਰ ਵਚਨ ਕਹਿੰਦਾ ਕਿ ਮੂਸਾ ਨੇ ਸਾਰੀਆਂ ਗੱਲਾਂ ਪ੍ਰਭੂ ਦੇ ਬਾਰੇ ਲਿਖੀਆਂ। ਕਿਉਂ? ਕਿਉਂਕਿ ਲਿਖਾਉਣ ਵਾਲਾ ਖੁਦ ਪ੍ਰਭੂ ਹੀ। ਹਾਲੇਲੂਇਆ। ਵੇਖੋ, ਜਦੋਂ ਅਸੀਂ ਯੂਹੰਨਾ ਦੀ ਇੰਜੀਲ ਉਹਦਾ ਪੰਜ ਬਾਬ ਉਹਦੀ ਉਨਤਾਲੀ ਆਇਤ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਤੁਸੀਂ ਇਹ ਸੋਚ ਕੇ ਪਵਿੱਤਰ ਗ੍ਰੰਥਾਂ ਨੂੰ ਧਿਆਨ ਨਾਲ ਪੜ੍ਹਦੇ ਹੋ ਕਿ ਤੁਸੀਂ ਉਹਨਾਂ ਲਈ ਸੰਦੀਪਕ ਜੀਵਨ ਪ੍ਰਾਪਤ ਕਰੋਗੇ, ਉਹੀ ਪੁਸਤਕਾਂ ਮੇਰੇ ਬਾਰੇ ਗਵਾਹੀ ਦਿੰਦੀਆਂ ਨੇ। ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪਵਿੱਤਰ ਗ੍ਰੰਥਾਂ ਨੂੰ ਬੜੇ ਧਿਆਨ ਦੇ ਨਾਲ ਪੜ੍ਹਦੇ ਜੇ, ਬੜਾ ਇਹਨਾਂ ਨੂੰ ਸੋਚਦੇ ਜੇ, ਵਿਚਾਰਦੇ ਜੇ ਕਿ ਅਸੀਂ ਇਹਨਾਂ ਦੇ ਰਾਹੀਂ ਕੀ ਪ੍ਰਾਪਤ ਕਰ ਲਾਂਗੇ? ਮੁਕਤੀ। ਪਰ ਪ੍ਰਭੂ ਨੇ ਕਿਹਾ ਇਹੀ ਲਿਖਤਾਂ ਮੇਰੇ ਬਾਰੇ ਗਵਾਹੀ ਦਿੰਦੀਆਂ ਨੇ। ਹਾਲੇਲੂਇਆ। ਵੇਖੋ, ਪ੍ਰਭੂ ਨੇ ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਵਚਨ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆ ਗਿਆ। ਪ੍ਰਭੂ ਨੇ ਕਿਹਾ ਇਹੀ ਪੁਸਤਕਾਂ ਮੇਰੇ ਬਾਰੇ ਦੱਸਦੀਆਂ, ਜਿਨ੍ਹਾਂ ਨੂੰ ਤੁਸੀਂ ਪੜ੍ਹ ਰਹੇ ਜੇ ਨਾ। ਪ੍ਰਭੂ ਨੇ ਕਿਹਾ ਜਿਨ੍ਹਾਂ ਨੂੰ ਤੁਸੀਂ ਪੜ੍ਹ ਰਹੇ ਜੇ ਨਾ, ਇਹੀ ਪੁਸਤਕਾਂ ਮੇਰੇ ਬਾਰੇ ਗੱਲ ਕਰ ਰਹੀਆਂ ਆ। ਹਾਲੇਲੂਇਆ। ਵੇਖੋ, ਅੱਗੇ ਪ੍ਰਭੂ ਨੇ ਕਿਹਾ, ਜਦੋਂ ਅਸੀਂ ਚਾਲੀ ਵਚਨ ਪੜ੍ਹਦੇ ਹਾਂ, ਹਾਲੇ ਵੀ ਪ੍ਰਭੂ ਨੇ ਕਿਹਾ ਹਾਲੇ ਵੀ ਤੁਸੀਂ ਉਸ ਸੰਦੀਪਕ ਜੀਵਨ ਨੂੰ ਪ੍ਰਾਪਤ ਕਰਨ ਦੇ ਲਈ ਮੇਰੇ ਕੋਲ ਆਉਣ ਤੋਂ ਇਨਕਾਰ ਕਰਦੇ ਜੇ। ਵੇਖੋ, ਪ੍ਰਭੂ ਉਹਨਾਂ ਨੂੰ ਖੋਲ ਖੋਲ ਕੇ ਦੱਸਦਾ ਹੈ, ਪਰ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਚਾਲੀ ਵਚਨ ਪੜ੍ਹਦੇ ਉਹਦੇ ਵਿੱਚ ਲਿਖਿਆ ਪ੍ਰਭੂ ਨੇ ਕਿਹਾ ਕਿ ਤੁਸੀਂ ਉਸ ਸੰਦੀਪਕ ਜੀਵਨ ਨੂੰ ਪ੍ਰਾਪਤ ਕਰਨ ਲਈ ਅਜੇ ਵੀ ਮੇਰੇ ਕੋਲ ਆਉਣਾ ਨਹੀਂ ਚਾਹੁੰਦੇ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਪੂਰੀ ਦੁਨੀਆ ਦੇ ਨਾਲ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜਿਹੜਾ ਕੋਈ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਕੀ ਪਾਵੇ? ਸਦੀਪਕ ਜੀਵਨ। ਤੇ ਪ੍ਰਭੂ ਨੇ ਕਿਹਾ ਉਹਨਾਂ ਨੂੰ ਕਿ ਮੈਂ ਧਰਤੀ ਦੇ ਉੱਤੇ ਆਇਆ ਤੇ ਤੁਸੀਂ ਚਾਹੁੰਦੇ ਨਹੀਂ ਕਿ ਮੈਂ ਹੀ ਮੈਂ ਹੁਣ ਸਦਾ ਦੀ ਮੁਕਤੀ ਨੂੰ ਲਈਏ। ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਤੁਸੀਂ ਅਜੇ ਵੀ ਮੈਨੂੰ ਮੰਨਣ ਤੋਂ, ਮੈਨੂੰ ਕਬੂਲਣ ਤੋਂ ਇਨਕਾਰ ਕਰਦੇ ਜੀ। ਹਾਲੇਲੂਇਆ। ਅੱਗੇ ਜਦੋਂ ਵੇਸੋ ਵਚਨ ਪੜ੍ਹਦੇ ਹਾਂ, ਇਕਤਾਲੀ ਵਚਨ ਚ ਲਿਖਿਆ, ਪ੍ਰਭੂ ਨੇ ਕਿਹਾ ਕਿ ਮੈਨੂੰ ਲੋਕਾਂ ਤੋਂ ਵਡਿਆਈ ਕਰਾਉਣ ਦੀ ਕੋਈ ਲੋੜ ਨਹੀਂ ਹੈ। ਪ੍ਰਭੂ ਨੇ ਕਿਹਾ ਕਿ ਮੈਨੂੰ ਧਰਤੀ ਦੇ ਜਿਹੜੇ ਇਨਸਾਨ ਆ, ਇਹਨਾਂ ਤੋਂ ਵਡਿਆਈ ਕਰਾਉਣ ਦੀ ਕੋਈ ਲੋੜ ਨਹੀਂ ਆ। ਹਾਲੇਲੂਇਆ। ਵੇਖੋ, ਜਿੰਦਾ ਖੁਦਾ ਨੂੰ ਇਨਸਾਨ ਦੇ ਕੋਲੋਂ ਵਡਿਆਈ ਕਰਾਉਣ ਦੀ ਕੋਈ ਲੋੜ ਨਹੀਂ ਆ। ਜਿਹਦੇ ਕੋਲੋਂ ਉਹਨੇ ਸੱਚੇ ਮਨ ਤੋਂ ਵਡਿਆਈ ਕਰਾਉਣੀ ਆ, ਉਹਨੇ ਉਹਨੇ ਕਰਾ ਆਪਣੇ ਆਪ ਹੀ ਕਰਾ ਲੈਣੀ ਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਉਹਨਾਂ ਨੂੰ ਕਿਹਾ, ਪਰ ਮੈਂ ਜਾਣਦਾ ਹਾਂ ਤੁਹਾਡੇ ਅੰਦਰ ਪਰਮੇਸ਼ਰ ਦਾ ਪਿਆਰ ਹੈ ਨਹੀਂ। ਪ੍ਰਭੂ ਨੇ ਕਿਹਾ ਕਿ ਮੈਂ ਤੁਹਾਡੇ ਤੋਂ ਵਡਿਆਈ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਹੈ ਕਿ ਤੁਹਾਡੇ ਅੰਦਰ ਪਰਮੇਸ਼ਰ ਦਾ ਪਿਆਰ ਹੈ ਨਹੀਂ, ਕਿਉਂਕਿ ਉਹਨਾਂ ਦੇ ਕੰਮ ਇਦਾਂ ਦੇ ਹੀ ਪ੍ਰਭੂ ਨੇ ਖੁਦ ਆਪਣੀਆਂ ਅੱਖਾਂ ਦੇ ਨਾਲ ਵੇਖੇ। ਤੇ ਵੇਖੋ, ਸਾਰੀ ਪ੍ਰਚਾਰ ਦੀ ਯਾਤਰਾ ਦੇ ਦੌਰਾਨ ਪ੍ਰਭੂ ਨੇ ਉਹਨਾਂ ਉੱਤੇ ਜ਼ਿਆਦਾ ਸਕੰਜਾ ਕੱਸਿਆ। ਕਿਉਂ? ਕਿਉਂਕਿ ਉਹ ਇੱਕ ਸਿਰਫ ਦਿਖਾਵਾ ਕਰਦੇ ਸੀ ਤੇ ਕੰਮ ਉਹਨਾਂ ਦਾ ਪਰਮੇਸ਼ਰ ਵਾਲਾ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਵੀ ਨਹੀਂ। ਉਹ ਮਨੁੱਖਾਂ ਤੋਂ ਵਡਿਆਈ ਚਾਹੁੰਦੇ, ਉਹ ਚਾਹੁੰਦੇ ਸੀ ਕਿ ਮਤਲਬ ਕਿ ਲੋਕ ਸਾਨੂੰ ਕੀ ਕਹਿਣ, ਚੰਗਾ ਕਹਿਣ। ਪ੍ਰਭੂ ਨੇ ਵੇਖੋ, ਰੱਬ ਖੁਦ ਆ ਗਿਆ, ਪ੍ਰਭੂ ਉਹਨਾਂ ਨੂੰ ਕਹਿ ਰਿਹਾ ਕਿ ਮੈਂ ਜਾਣਦਾ ਤੁਹਾਡੇ ਬਾਰੇ, ਤੁਹਾਡੇ ਦਿਲਾਂ ਨੂੰ ਵੀ ਜਾਣਦਾ ਕਿ ਤੁਸੀਂ ਲੋਕਾਂ ਤੋਂ ਵਡਿਆਈ ਚਾਹੁੰਦੇ ਜੇ, ਪਰ ਉਸ ਪਰਮੇਸ਼ਰ ਕੋ ਵਡਿਆਈ ਨਹੀਂ ਚਾਹੁੰਦੇ। ਅੱਗੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਤਰਤਾਲੀ ਵਚਨ 'ਚ ਲਿਖਿਆ, ਮੈਂ ਆਪਣੇ ਪਿਤਾ ਦੇ ਨਾਮ ਤੋਂ ਆਇਆ, ਪਰ ਹਾਲੇ ਵੀ ਤੁਸੀਂ ਮੈਨੂੰ ਕਬੂਲ ਨਹੀਂ ਕਰਦੇ। ਜੇਕਰ ਦੂਸਰਾ ਵਿਅਕਤੀ ਖੁਦ ਦੇ ਨਾਮ ਵਿੱਚ ਆਉਂਦਾ ਹੈ ਤੇ ਤੁਸੀਂ ਉਹਨੂੰ ਕਬੂਲ ਕਰ ਲਓਗੇ। ਪ੍ਰਭੂ ਨੇ ਕਿਹਾ ਕਿ ਮੈਂ ਸਵਰਗ ਤੋਂ ਆਇਆ ਹਾਂ ਆਪਣੇ ਪਿਤਾ ਦੇ ਨਾਮ ਤੋਂ, ਪਰ ਤੁਸੀਂ ਮੈਨੂੰ ਕਬੂਲ ਨਹੀਂ ਕਰਦੇ। ਜੇ ਕੋਈ ਧਰਤੀ ਦਾ ਬੰਦਾ ਆਪਣੇ ਨਾਮ ਤੋਂ, ਪ੍ਰਭੂ ਨੇ ਕਿਹਾ, ਆਵੇਗਾ ਤੇ ਤੁਸੀਂ ਉਹਨੂੰ ਝੱਟ ਕਬੂਲ ਕਰਕੇ ਤੇ ਉਹਦੀ ਕੀ ਕਰਨ ਲੱਗ ਪੋਗੇ? ਉਹਦੀ ਬੰਦਗੀ ਕਰਨ ਲੱਗ ਪੋਗੇ ਬੰਦੇ ਦੀ। ਜਦ ਕਿ ਵੇਖੋ, ਵਚਨ ਕਹਿੰਦਾ ਕਿ ਇਨਸਾਨ ਦੀ ਬੰਦਗੀ ਕਰਨਾ ਵੀ ਇੱਕ ਵੱਡੀ ਮੂਰਤੀ ਪੂਜਾ ਹੈ। ਪ੍ਰਭੂ ਨੇ ਕਿਹਾ ਕਿ ਮੈਂ ਸਵਰਗ ਤੋਂ ਆਇਆ, ਪਰ ਤੁਸੀਂ ਮੈਨੂੰ ਕਬੂਲ ਨਹੀਂ ਕੀਤਾ। ਜੇ ਧਰਤੀ ਦਾ ਬੰਦਾ ਥੱਲਿਓਂ ਉੱਠ ਕੇ ਤੇ ਕੋਈ ਰੱਬ ਦੇ ਲਈ ਖੜਦਾ, ਉਹਨੂੰ ਝੱਟ ਕਬੂਲ ਕਰ ਲੈਂਦੇ ਜੇ, ਉਹਨੂੰ ਕਹਿੰਦੇ ਕਿ ਨਹੀਂ, ਇਹ ਸਹੀ ਆ। ਪਰ ਪ੍ਰਭੂ ਨੇ ਉਹਨਾਂ ਦਾ ਵਿਰੋਧ ਕੀਤਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਕਿ ਤੁਸੀਂ ਮੈਨੂੰ ਇਸ ਲਈ ਨਹੀਂ ਕਬੂਲ ਕਰਦੇ ਕਿਉਂਕਿ ਤੁਹਾਡੇ ਅੰਦਰ ਪਰਮੇਸ਼ਰ ਦਾ ਪਿਆਰ ਹੈ ਨਹੀਂ ਆ। ਹਾਲੇਲੂਇਆ। ਕਿਉਂਕਿ ਉਹਨਾਂ ਫਰੀਸੀਆਂ ਦੇ ਅੰਦਰ ਕੀ ਭਰੀ ਸੀ? ਈਰਖਾ, ਵੈਰ, ਵਿਰੋਧ, ਗਰੀਬਾਂ ਨੂੰ ਬੜਾ ਤੰਗ ਤੇ ਪਰੇਸ਼ਾਨ ਉਹ ਕਰਦੇ, ਆਪਣੇ ਆਪ ਨੂੰ ਧਰਮੀ ਵਿਖਾਉਣ ਦਾ ਉਹ ਜ਼ਿਆਦਾ ਤੋਂ ਜ਼ਿਆਦਾ ਯਤਨ ਕਰਦੇ। ਪ੍ਰਭੂ ਨੇ ਅੱਗੇ ਚੁਤਾਲੀ ਵਚਨ 'ਚ ਲਿਖਿਆ ਕਿ ਤੁਸੀਂ ਇੱਕ ਦੂਜੇ ਤੋਂ ਵਡਿਆਈ ਚਾਹੁੰਦੇ ਹੋ, ਪਰ ਤੁਸੀਂ ਉਸ ਉਸਤਤ ਦੀ ਚਾਹਨਾ ਨਹੀਂ ਰੱਖਦੇ ਜਿਹੜੀ ਪਰਮੇਸ਼ਰ ਵੱਲੋਂ ਆਉਂਦੀ ਹੈ, ਤੇ ਤੁਸੀਂ ਮੇਰੇ ਉੱਤੇ ਕਿਵੇਂ ਵਿਸ਼ਵਾਸ ਕਰੋਗੇ? ਪ੍ਰਭੂ ਨੇ ਕਿਹਾ ਕਿ ਤੁਸੀਂ ਧਰਤੀ ਦੇ ਜਿਹੜੇ ਲੋਕ ਆ ਨਾ, ਇਹਨਾਂ ਤੋਂ ਵਡਿਆਈ ਚਾਹੁੰਦੇ ਜੇ ਕਿ ਇਹ ਲੋਕ ਸਾਨੂੰ ਚੰਗੇ ਕਹਿਣ, ਪਰ ਪ੍ਰਭੂ ਨੇ ਕਿਹਾ ਜਿਹੜੀ ਉੱਤੋਂ ਮਹਿਮਾ ਆਉਂਦੀ ਆ, ਉੱਤੋਂ ਜਿਹੜੀ ਮੈਂ ਵਡਿਆਈ ਇਨਸਾਨ ਨੂੰ ਦਿੰਨਾ, ਉਹ ਤੁਸੀਂ ਵਡਿਆਈ ਨਹੀਂ ਚਾਹੁੰਦੇ ਕਿ ਮੈਂ ਤੁਹਾਨੂੰ ਵਡਿਆਈ ਦੇਵਾਂ। ਹਾਲੇਲੂਇਆ। ਪ੍ਰਭੂ ਨੇ ਕਿਹਾ ਫਿਰ ਤੁਸੀਂ ਮੇਰੇ ਉੱਤੇ ਕਿੱਦਾਂ ਵਿਸ਼ਵਾਸ ਕਰੋਗੇ? ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਵਿਸ਼ਵਾਸ ਨਹੀਂ ਕੀਤਾ, ਪਰ ਪੰਤਾਲੀ ਵਚਨ 'ਚ ਲਿਖਿਆ ਪ੍ਰਭੂ ਨੇ ਕਿਹਾ ਇਹ ਨਾ ਸੋਚੋ ਕਿ ਮੈਂ ਪਿਤਾ ਦੇ ਸਾਹਮਣੇ ਤੁਹਾਨੂੰ ਦੋਸ਼ੀ ਠਹਿਰਾਵਾਂਗਾ। ਜੋ ਤੁਹਾਨੂੰ ਦੋਸ਼ੀ ਠਹਿਰਾਉਂਦਾ ਉਹ ਮੂਸਾ ਹੈ, ਉਹ ਮੂਸਾ ਹੈ ਅਤੇ ਤੁਸੀਂ ਆਪਣੀ ਆਸ ਉਹਦੇ ਉੱਤੇ ਰੱਖੀ ਹੈ। ਪ੍ਰਭੂ ਨੇ ਕਿਹਾ ਕਿ ਮੈਂ ਤੁਹਾਨੂੰ ਦੋਸ਼ੀ ਨਹੀਂ ਠਹਿਰਾਵਾਂਗਾ, ਤੁਹਾਨੂੰ ਉਹੀ ਦੋਸ਼ੀ ਠਹਿਰਾਵੇਗਾ ਜਿਹੜੀਆਂ ਲਿਖਤਾਂ ਤੇ ਹੁਣ ਤੁਸੀਂ ਵਿਸ਼ਵਾਸ ਕਰ ਰਹੇ ਜੇ। ਹਾਲੇਲੂਇਆ। ਕਿਉਂਕਿ ਕਹਿੰਦਾ ਕਿ ਸਾਰੀ ਤੁਸੀਂ ਆਸ ਕਿਹਦੇ ਉੱਤੇ ਰੱਖੀ ਆ? ਮੂਸਾ ਦੇ ਉੱਤੇ। ਕਿਉਂ? ਕਿਉਂਕਿ ਮੂਸਾ ਨੂੰ ਖੁਦਾ ਨੇ ਖੁਦ ਲਿਖਾਇਆ ਹੈ। ਵੇਖੋ ਜਿੰਨੀਆਂ ਪਵਿੱਤਰ ਲਿਖਤਾਂ ਇਹ ਸਾਰੀਆਂ ਉਹ ਸ਼ਬਦ ਨੇ ਤੇ ਲਿਖਾਏ, ਵਚਨ ਦੇ ਵਿੱਚ ਲਿਖਿਆ ਉਹੀ ਸ਼ਬਦ ਦੇਹਧਾਰੀ ਹੋ ਕੇ ਤੇ ਆਇਆ ਤੇ ਧਰਤੀ ਦੇ ਉੱਤੇ ਸਰੀਰ ਲੈ ਕੇ ਤੇ ਬੋਲਿਆ। ਤੇ ਪ੍ਰਭੂ ਨੇ ਕਿਹਾ ਕਿ ਤੁਸੀਂ ਸਾਰੀ ਜਿਹੜੀ ਆਸ ਕਿਹਦੇ ਉੱਤੇ ਰੱਖੀ ਆ? ਮੂਸਾ ਦੇ ਉੱਤੇ। ਕਹਿੰਦਾ ਕਿ ਜੇ ਤੁਸੀਂ ਉਹਦੀਆਂ ਲਿਖਤਾਂ ਤੇ ਯਕੀਨ ਕੀਤਾ ਹੁੰਦਾ ਤੇ ਤੁਸੀਂ ਫਿਰ ਮੇਰੇ ਤੇ ਵੀ ਯਕੀਨ ਕੀਤਾ ਹੁੰਦਾ। ਪ੍ਰਭੂ ਨੇ ਕਿਹਾ ਉਹ ਸਾਰੀਆਂ ਲਿਖਤਾਂ ਉਹਨੇ ਮੇਰੇ ਹੱਕ ਦੇ ਵਿੱਚ ਲਿਖੀਆਂ। ਪਰ ਵੇਖੋ ਪਵਿੱਤਰ ਵਚਨ ਨੂੰ ਪੜ੍ਹਨ ਲੱਗਿਆਂ ਕਦੇ ਵੀ ਜੇ ਰੱਬ ਦਾ ਦਾਸ ਕੋਈ ਲਿਖਦਾ ਉਹ ਆਪਣੇ ਬਾਰੇ ਨਹੀਂ ਲਿਖਦਾ। ਧਿਆਨ ਨਾਲ ਵੇਖੋ, ਜਦੋਂ ਵੀ ਕੋਈ ਰੱਬ ਦਾ ਦਾਸ ਆਤਮਾ ਦੀ ਅਗਵਾਈ ਨਾਲ ਲਿਖਦਾ ਉਹ ਆਪਣੇ ਬਾਰੇ ਨਹੀਂ ਲਿਖਦਾ, ਉਹ ਪਰਮੇਸ਼ਰ ਦੇ ਬਾਰੇ ਹੀ ਲਿਖਦਾ ਹੈ। ਤੇ ਪ੍ਰਭੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਆਸ ਉਹਦੇ ਉੱਤੇ ਉੱਤੇ ਰੱਖੀ ਹੈ, ਜੇਕਰ ਤੁਸੀਂ ਮੂਸਾ ਤੇ ਵਿਸ਼ਵਾਸ ਕੀਤਾ ਹੁੰਦਾ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ, ਕਿਉਂਕਿ ਉਹਨੇ ਮੇਰੇ ਬਾਰੇ ਲਿਖਿਆ। ਪ੍ਰਭੂ ਨੇ ਕਿਹਾ ਕਿ ਤੁਸੀਂ ਇੱਕ ਟੋਟਲ ਪੂਰਾ ਕਰਦੇ ਜੇ, ਜੇ ਤੁਸੀਂ ਵਾਕਿਆ ਹੀ ਮੂਸਾ ਦੀਆਂ ਗੱਲਾਂ ਦੇ ਉੱਤੇ ਜਿਹੜੀਆਂ ਲਿਖੀਆਂ ਯਕੀਨ ਕੀਤਾ ਹੁੰਦਾ ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ। ਕਿਉਂ ਪ੍ਰਭੂ ਨੇ ਕਿਹਾ? ਕਿਉਂਕਿ ਪ੍ਰਭੂ ਨੇ ਕਿਹਾ ਕਿਉਂਕਿ ਉਹਨੇ ਮੇਰੇ ਬਾਰੇ ਸਾਰੀਆਂ ਗੱਲਾਂ ਲਿਖੀਆਂ। ਕਿਉਂ? ਕਿਉਂਕਿ ਉਹ ਸਿਰਫ ਦਿਖਾਵਾ ਕਰ ਰਹੇ ਸੀ, ਨਾ ਤੇ ਉਹਦੀ ਸਿੱਖਿਆ ਤੇ ਮੂਸਾ ਦੀ ਸਿੱਖਿਆ ਤੇ ਚੱਲ ਰਹੀ, ਤੇ ਨਾ ਹੀ ਉਹ ਪ੍ਰਭੂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਰਹੇ। ਹਾਲੇਲੂਇਆ। ਵੇਖੋ ਅੱਗੇ ਵਚਨ ਦੇ ਵਿੱਚ ਲਿਖਿਆ ਸੰਤਾਲੀ, ਕਿਉਂਕਿ ਤੁਸੀਂ ਉਸ ਲਿਖਤਾਂ ਤੇ ਵਿਸ਼ਵਾਸ ਨਹੀਂ ਕਰਦੇ, ਫਿਰ ਤੁਸੀਂ ਮੇਰੇ ਸ਼ਬਦਾਂ ਤੇ ਕਿਵੇਂ ਵਿਸ਼ਵਾਸ ਕਰੋਗੇ? ਪ੍ਰਭੂ ਨੇ ਕਿਹਾ ਕਿ ਜਿਹੜੀਆਂ ਮੂਸਾ ਨੇ ਲਿਖਤਾਂ ਲਿਖੀਆਂ ਆ ਮੇਰੇ ਬਾਰੇ, ਤੁਸੀਂ ਉਹਨਾਂ ਲਿਖਤਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ ਤੇ ਤੁਸੀਂ ਮੇਰੇ ਤੇ ਕਿੱਦਾਂ ਵਿਸ਼ਵਾਸ ਕਰੋਗੇ? ਕਿਉਂਕਿ ਵੇਖੋ ਵਚਨ ਦੇ ਵਿੱਚ ਲਿਖਿਆ ਕਿ ਇੱਕ ਇੱਕ ਭਵਿੱਖਬਾਣੀ ਹਰ ਇੱਕ ਨਬੀ ਨੇ, ਦਾਸ ਨੇ ਪ੍ਰਭੂ ਦੇ ਬਾਰੇ ਕੀਤੀ। ਵੇਖੋ, ਜਿਹੜੇ ਦਾਸ ਲਿਖਦੇ ਆ, ਉਹ ਆਤਮਾ ਦੀ ਅਗਵਾਈ ਦੇ ਨਾਲ ਲਿਖਦੇ ਆ ਤੇ ਉਹ ਆਪਣੇ ਬਾਰੇ ਨਹੀਂ ਲਿਖਦੇ, ਉਹ ਪਰਮੇਸ਼ਰ ਦੇ ਬਾਰੇ ਲਿਖਦੇ ਆ। ਵੇਖੋ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸੋਚ ਲੈਂਦੇ ਨੇ ਕਿ ਉਹਨੇ ਆਪਣੇ ਬਾਰੇ ਲਿਖਿਆ। ਵੇਖੋ ਭੈਣ ਭਰਾਓ, ਜਦੋਂ ਕੋਈ ਵੀ ਰੱਬ ਦਾ ਦਾਸ ਕਿ ਪਵਿੱਤਰ ਲਿਖਤ ਨੂੰ ਲਿਖਦਾ ਆ, ਜੋ ਉਹਨੇ ਲੋਕਾਂ ਤੱਕ ਅੱਗੇ ਪਹੁੰਚਾਈ ਆ ਰੱਬ ਦੇ ਨਾਲ ਜੋੜਨ ਦੇ ਲਈ, ਉਹ ਆਪਣੇ ਬਾਰੇ ਨਹੀਂ, ਉਹਨੇ ਰੱਬ ਦੇ ਬਾਰੇ ਲਿਖੀ ਆ, ਪਰਮੇਸ਼ਰ ਦੇ ਬਾਰੇ ਲਿਖੀ ਆ। ਹਾਲੇਲੂਇਆ। ਵੇਖੋ, ਇਸੇ ਕਰਕੇ ਉਹ ਲਿਖਤਾਂ ਨੂੰ ਸਮਝ ਨਹੀਂ ਰਹੇ। ਪ੍ਰਭੂ ਨੇ ਦੱਸ ਰਿਹਾ, ਇਹ ਸਾਰੀਆਂ ਲਿਖਤਾਂ ਉਹਨੇ ਮੇਰੇ ਬਾਰੇ ਲਿਖੀਆਂ ਤੇ ਮੈਂ ਹੁਣ ਧਰਤੀ ਦੇ ਉੱਤੇ ਆ ਗਿਆ, ਮੇਰੇ ਤੇ ਵਿਸ਼ਵਾਸ ਕਰੋ ਤੇ ਮੈਂ ਹੀ ਤੁਹਾਨੂੰ ਸੰਦੀਪਕ ਜੀਵਨ ਦੇਵਾਂਗਾ। ਤੇ ਤੁਸੀਂ ਕਹਿੰਦਾ ਕਿ ਇਹ ਸੋਚ ਕੇ ਧਿਆਨ ਨਾਲ ਇਹਨਾਂ ਨੂੰ ਪਵਿੱਤਰ ਗ੍ਰੰਥਾਂ ਨੂੰ ਪੜ੍ਹਦੇ ਜੇ ਕਿ ਤੁਸੀਂ ਸੋਚਦੇ ਕਿ ਜੀਵਨ ਮਿਲੇਗਾ। ਪ੍ਰਭੂ ਨੇ ਕਿਹਾ, ਜੀਵਨ ਹੁਣ ਤੁਹਾਡੇ ਸਾਹਮਣੇ ਆ ਗਿਆ ਹੈ, ਮੈਂ ਖੜਾ ਹਾਂ ਤੁਹਾਡੇ ਸਾਹਮਣੇ, ਜੋ ਮੈਂ ਬੋਲ ਰਿਹਾ ਉਹ ਕੁਝ ਕਰੋ ਹੁਣ। ਪਰ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਵਿਸ਼ਵਾਸ ਨਹੀਂ ਕੀਤਾ। ਠੀਕ ਹੈ। ਵੇਖੋ, ਅੱਜ ਵੀ ਕਈ ਲੋਕ ਨੇ ਬਹੁਤ ਸਾਰੇ ਜਿਹੜੇ ਵਿਸ਼ਵਾਸ ਨਹੀਂ ਕਰਦੇ। ਵੇਖੋ ਭੈਣ ਭਰਾਓ, ਜੇ ਰੱਬ ਖੁਦ ਥੱਲੇ ਆ ਗਿਆ, ਉਹਦੇ ਤੇ ਨਹੀਂ ਉਹਨਾਂ ਕਈਆਂ ਨੇ ਵਿਸ਼ਵਾਸ ਕੀਤਾ ਤੇ ਮਨ ਕਠੋਰ ਰੱਖੇ। ਅੱਜ ਵੀ ਵੇਖੋ ਬਹੁਤ ਸਾਰੇ ਲੋਕ ਨੇ ਜਿਹੜੇ ਕਈ ਮਨ ਕਠੋਰ ਕਰਕੇ ਰੱਖਦੇ ਨੇ। ਹਾਲੇਲੂਇਆ। ਵੇਖੋ, ਪਰ ਚਾਹੀਦਾ ਆ ਕਿ ਆਪਣੇ ਮਨਾਂ ਨੂੰ ਖੋਲੋ ਤਾਂ ਕਿ ਪ੍ਰਭੂ ਤੁਹਾਡੇ ਅੰਦਰ ਆਣ ਕੇ ਤੇ ਵਾਸ ਕਰੇ, ਭਾਵ ਕਿ ਉਸ ਮੁਕਤੀ ਨੂੰ ਪ੍ਰਾਪਤ ਕਰੋ ਜਿਹੜੀ ਉਹਨੇ ਧਰਤੀ ਦੇ ਉੱਤੇ ਖੁਦ ਖੁਦਾ ਨੇ ਆਣ ਕੇ ਇੱਕ ਰਸਤਾ ਤਿਆਰ ਕਰ ਦਿੱਤਾ ਹੈ। ਤਾਂ ਪ੍ਰਭੂ ਤੁਹਾਨੂੰ ਬਰਕਤ ਦੇਵੇ। ਆਮੀਨ।